ਸਤਿ ਸ਼੍ਰੀ ਅਕਾਲ ਜੀ ਮੈਸ਼ਰ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸੁਆਗਤ ਕਰਦੀ ਹਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਪੁੱਲਰ ਵੱਲੋਂ ਹਲਕਾ ਪੱਟੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਫਾਈ ਮੁਹਿੰਮ ਦੀ ਅਗਵਾਈ ਕੀਤੀ ਗਈ ਮੰਤਰੀ ਪੁੱਲਰ ਨੇ ਕਿਹਾ ਮਿਸ਼ਨ ਸਫਾਈ ਮੁਹਿੰਮ ਤਹਿਤ ਹਲਕਾ ਪੱਟੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਾਰਟੀ ਦੇ ਯੂਥ ਕਲੱਬ ਦੇ ਨੌਜਵਾਨਾਂ ਨਾਲ ਮਿਲ ਕੇ ਸਫ ਸਫਾਈ ਕੀਤੀ ਗਈ ਮੱਛਰਾਂ ਤੇ ਹੋਰ ਬਿਮਾਰੀਆਂ ਤੋਂ ਬਚਾ ਲਈ ਫੋਗਿੰਗ ਸਪਰੇਅ ਵੀ ਕੀਤੀ ਗਈ ਹਰ ਜ਼ਰੂਰਤਮੰਦ ਦੀ ਮਦਦ ਲਈ ਅਸੀਂ ਹਰ ਸੰਭਵ ਸਹਾਇਤਾ ਪ੍ਰਦਾਨ ਕਰ ਰਹੇ ਹਾਂ ਹਰ ਇੱਕ ਪੀੜਤ ਸਾਡਾ ਪਰਿਵਾਰ ਹੈ ਤੇ ਉਹਨਾਂ ਦੀ ਮਦਦ ਕਰਨ ਲਈ ਅਸੀਂ ਵਚਨਬੱਧ ਹਾਂ ਮੁਸ਼ਕਲ ਹਾਲਾਤਾਂ ਦੇ ਵਿੱਚ ਆਪਣੇ ਨਾਲ ਖੜਨਾ ਸਾਡੀ ਪਛਾਣ ਹੈ ਹੁਣ ਵੀ ਸਾਡੇ ਆਪਣੇ ਨੂੰ ਆਪਣੀ ਲੋੜ ਹੈ ਹਰ ਪੀੜਤਾਂ ਲਈ ਆਓ ਮਿਸ਼ਨ ਚੜ੍ਹਦੀ ਕਲਾ ਦਾ ਹਿੱਸਾ ਬਣੀ ਅਤੇ ਆਪਣੇ ਲੋਕਾਂ ਨੂੰ ਦੁੱਖਾਂ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਭਵਿੱਖ ਨੂੰ ਫਿਰ ਤੋਂ ਰੂਸ਼ਨਾਉਣ ਲਈ ਯਤਨ ਕਰੀਏ 4 ਦਿਨ ਪਹਿਲਾਂ ਤੋਂ ਲੈ ਕੇ ਅਸੀਂ ਲਗਾਤਾਰ ਜਿੱਥੇ-ਜਿੱਥੇ ਪਾਣੀ ਆਇਆ ਸਾਡੇ ਪੱਟੀ ਹਲਕੇ ਦੇ ਵਿੱਚ ਹਾੜ ਪੀੜ ਤੇ ਲੱਗੇ ਆ ਜਿਵੇਂ ਰਸਤੇ ਆ ਰਸਤਿਆਂ ਦੇ ਉੱਤੇ ਪਾਲ ਜੰਮੀ ਆ ਜਾਂ ਜਿਵੇਂ ਘਰ ਨੇ ਘਰਾਂ ਦੇ ਵਿੱਚ ਵੀ ਮੱਛਰ ਮੱਖੀਆਂ ਕਿਉਂਕਿ ਪਾਣੀ ਜਿੱਥੇ-ਜਿੱਥੇ ਖੜਾ ਵਾ ਕਿੰਨੇ ਦਿਨ ਹੋ ਗਏ ਆ ਪਾਣੀ ਖਾੜਨ ਦੇ ਨਾਲ 스멜 ਤੇ ਕਈ ਤਰ੍ਹਾਂ ਦੇ ਵਿੱਚ ਪੰਛੀ ਜਾਨਵਰ ਹੋਰ ਕਈ ਚੀਜ਼ਾਂ ਮਰੀਆਂ ਉਹਦਾ ਕਰਕੇ 스멜 ਦੇ ਨਾਲ ਮੱਛਰ ਮੱਖੀਆਂ ਬੜੀਆਂ ਪੈਦਾ ਹੋ ਰਹੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਉਹਦਾ ਕਰਕੇ ਅਸੀਂ ਨਾਲ ਤੇ ਸਾਰੀ ਟੀਮ ਸਾਡੀ ਯੂਥ ਦੀ ਸਾਡੇ ਸਰਪੰਚ ਸਾਹਿਬਾਨ ਸਾਰੇ ਇਲਾਕੇ ਅਸੀਂ ਨਾਲ ਸਫਾਈ ਕਰਦੇ ਪਏ ਆ ਸਾਰੀ ਹੜਪੀੜ ਤੇ ਇਲਾਕੇ ਦੀ ਘਰਾਂ ਦੀ ਰਸਤਿਆਂ ਦੀ ਪਈਆਂ ਦੀ ਤੇ ਨਾਲ ਘਰਾਂ ਦੇ ਵਿੱਚ ਫੋਗਿੰਗ ਮਸ਼ੀਨ ਨਾਲ ਫੋਗਿੰਗ ਕਰਕੇ ਵੀ ਜਿਹਦੇ ਨਾਲ ਜਿਹੜਾ ਮੱਛਰ ਮੱਖੀ ਆ ਜਾਂ ਕੋਈ ਬਿਮਾਰੀ ਫੈਲਣੀ ਆ ਉਹਦਾ ਖਾਤਮਾ ਹੋਵੇ ਤੇ ਜਿਵੇਂ ਜਿਵੇਂ ਇਹ ਪਾਣੀ ਸੁੱਕੂਗਾ ਉਵੇਂ-ਉਵੇਂ ਅਸੀਂ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ 'ਚ ਫਸਲ ਤਬਾਹ ਹੋ ਗਈ ਆ ਉਹਨਾਂ ਜ਼ਮੀਨਾਂ ਦੇ ਵਿੱਚ ਜ਼ਮੀਨਾਂ ਨੂੰ ਪੱਧਰ ਕਰਾ ਕੇ ਆਪਦੇ ਭਰਾਵਾਂ ਦੀ ਬਾਹ ਫੜਾਂਗੇ ਜਿੰਨੇ ਜੋਗੇ ਹੋਏ ਨਾਲ ਸਾਡੇ ਸਰਪੰਚ ਅਸੀਂ ਆਪ ਸਾਡੀ ਸਾਰੀ ਪਾਰਟੀ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਡਟ ਕੇ ਖੜੇ ਆ ਆਪਦੇ ਟਰੈਕਟਰਾਂ ਨਾਲ ਆਪ ਡੀਜ਼ਲ ਪਾ ਕੇ ਆਪ ਡੀਏਪੀ ਇਹਨਾਂ ਭਰਾਵਾਂ ਨੂੰ ਦਵਾਂਗੇ 20 ਵੀ ਦਵਾਂਗੇ ਇਹ ਪਰਿਵਾਰ ਸਾਡੇ ਪਰਿਵਾਰ ਨੇ ਇਹਨਾਂ ਦੀ ਕਾਣਕ ਪਜਾਵਾਂਗੇ ਤਾਂ ਜੋ ਇਹਨਾਂ ਨੂੰ ਮਹਿਸੂਸ ਨਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਗੱਲ ਵੀ ਯਾਰ ਸਾਡੀ ਜੇ ਫਸਲ ਤਬਾਹ ਹੋ ਗਈ ਆ ਤੇ ਸਾਡਾ ਤੇ ਕੋਈ ਸਾਰ ਲੈਣ ਵੀ ਨਹੀਂ ਆਇਆ ਸਾਡਾ ਪਤਾ ਲੈਣ ਨੂੰ ਇਹ ਗੱਲ ਇਹਨਾਂ ਨੂੰ ਮਹਿਸੂਸ ਨਾ ਹੋਵੇ ਇਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਸਾਡਾ ਪਰਿਵਾਰ ਆ ਸਰਕਾਰ ਜਿਹੜੀ ਆ ਉਹ ਸਾਡਾ ਪਰਿਵਾਰ ਆ ਸਾਡਾ ਸਾਰਾ ਕੁਝ ਭਾਵੇਂ ਖਤਮ ਹੋ ਗਿਆ ਫਸਲ ਤਬਾਹ ਹੋ ਗਈ ਆ ਜ਼ਮੀਨਾਂ ਖਰਾਬ ਹੋ ਗਈਆਂ ਪਰ ਸਾਡਾ ਪਰਿਵਾਰ ਸਾਡੀ ਸਰਕਾਰ ਹੈਗੀ ਆ ਸਾਡੀ ਬਾਹਮ ਫੜਨ ਵਾਲੀ ਸਾਡੀਆਂ ਫਸਲਾਂ ਵੀ ਪਜਾਊਗੀ ਸਾਡੀ ਸਰਕਾਰ ਸਾਡੀਆਂ ਜ਼ਮੀਨਾਂ ਵੀ ਪੱਧਰ ਕਰਕੇ ਸਾਡੀਆਂ ਜ਼ਮੀਨਾਂ ਵੀ ਸਰਕਾਰ ਬਚਾਊਗੀ ਬਾਕੀ ਜਿਹੜੀ ਪਾਲਸੀ ਜਿਹਦਾ ਖੇਤ ਉਹਦੀ ਰੇਤ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਬਣਾਈ ਆ ਉਹਦੇ ਤਹਿਤ ਵੀ ਅੱਗੇ ਕਿਸਾਨਾਂ ਨੂੰ ਬੜੀ ਦਿੱਕਤ ਆਉਂਦੀ ਹੁੰਦੀ ਹੈ ਜੇ ਪਹਿਲੀ ਪੱਧਰ ਕਰਨੀ ਤੇ ਉਹ ਵੀ ਪ੍ਰਸ਼ਾਸਨ ਨੇ ਪੁਰਾਣੀਆਂ ਸਰਕਾਰਾਂ ਚ ਪੁਲਸ ਨੇ ਮਾਈਨਿੰਗ ਵਿਭਾਗ ਨੇ ਉਹ ਵੀ ਆ ਕੇ ਐਫ ਆਈ ਆਰ ਦਰਜ ਕਰ ਦੇਣੀ ਹੁਣ ਕਿਸਾਨ ਨੂੰ ਕੋਈ ਮਨਜ਼ੂਰੀ ਲੈਣ ਦੀ ਲੋੜ ਨਹੀਂ ਕਿਸੇ ਦਫਤਰ ਚ ਜਾਣ ਦੀ ਲੋੜ ਨਹੀਂ ਉਹ ਆਪਦੇ ਖੇਤ ਦੇ ਵਿੱਚੋਂ ਕਿਉਂਕਿ 15 ਨਵੰਬਰ ਤੱਕ ਦਾ ਟਾਈਮ ਦਿੱਤਾ ਗਿਆ ਉਹ ਆਪਦੇ ਖੇਤ ਦੇ ਵਿੱਚੋਂ ਜਿਵੇਂ ਮਰਜ਼ੀ ਚੋਕ ਕੇ ਵੇਚ ਲੇ ਜਾਂ ਪੱਧਰ ਕਰ ਲੇ ਜੋ ਮਰਜ਼ੀ ਕਰ ਲੇ ਉਹ ਕਿਸਾਨ ਦੀ ਮਰਜ਼ੀ ਆ ਬਾਕੀ 15 ਨਵੰਬਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਕਿਹਾ ਕਿ ਜੇ 15 ਨਵੰਬਰ ਤੱਕ ਨਾਂ ਕਣਕ ਬੀਜੀ ਗਈ ਅਫਸਰਾਂ ਨੂੰ ਆਦੇਸ਼ ਦਿੱਤੇ ਆ ਕਿ ਗਾਂ ਵੀ ਭਾਵੇਂ 1 ਮਹੀਨਾ ਟਾਈਮ ਦਿਉਣਾ ਪਵੇ ਆਪਾਂ ਸਾਰੇ ਕਿਸਾਨਾਂ ਦੀ ਭਰਾਵਾਂ ਦੀ ਕਣਕ ਬਜਾਉਣੀ ਆ ਪਹਿਲੀ ਪੱਧਰ ਕਰਾਉਣੀ ਆ ਕਿਸੇ ਨੂੰ ਆਪਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਣੀ ਤੇ ਅਸੀਂ ਵੀ ਲਗਾਤਾਰ ਆਪਦੇ ਪਰਿਵਾਰਾਂ ਦੇ ਵਿੱਚ ਆਪਦੇ ਭੈਣਾਂ ਭਰਾਵਾਂ ਦੇ ਨਾਲ ਆ ਬਾਕੀ ਜਦੋਂ ਦੁੱਖ ਦਾ ਸਮਾਂ ਹੋਵੇ ਨਾ ਕਈ ਜਿਹੜੇ ਬਸ ਫੇਸਬੁੱਕ ਤੇ ਬਿਠੇ ਕਮੈਂਟ ਕਰਨ ਜੋਗੇ ਆ ਉਹ ਕਹਿ ਦੇਣਗੇ ਲਓ ਜੀ ਸਰਕਾਰ ਦਾ ਕੰਮ ਹੁੰਦਾ ਵਾ ਉਹ ਦਫ਼ਤਰ ਚੋਂ ਬਹਿ ਕੇ ਫਰਮਾਨ ਕਰੇ ਆਦੇਸ਼ ਕਰੇ ਤੇ ਥੱਲੇ ਦੂਜਾ ਅਫਸਰ ਕੰਮ ਕਰਨ ਵੇਖੋ ਜਦੋਂ ਕਿਸੇ ਤੇ ਦੁੱਖ ਦਾ ਸਮਾਂ ਆਵੇ ਨਾ ਸਿਆਣੇ ਆਂਦੇ ਆ ਦੁੱਖ ਦੇ ਵੇਲੇ ਆ ਕੇ ਹਿਰਕ ਕਰ ਲੀਏ ਨਾ ਤੇ ਦੁੱਖ ਘਟਿਆ ਜਾਂਦਾ ਖੁਸ਼ੀ ਦੇ ਵੇਲੇ ਆ ਕੇ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਜਾਈਏ ਤੇ ਖੁਸ਼ੀ ਕਈ ਗੁਣਾ ਵੱਧ ਜਾਂਦੀ ਹੈ ਤੇ ਇਹ ਭਰਾ ਜਦੋਂ ਇਹਨਾਂ ਕੋ ਆ ਕੇ ਅਸੀਂ ਖਲੋ ਜਾਨੇ ਆ ਨਾ ਤੇ ਇਹਨਾਂ ਨੂੰ ਕਈ ਦਾ ਕੋ ਨਹੀਂ ਯਾਰ ਫਿਕਰ ਨਾ ਕਰ ਰਹੀ ਹੈਗੇ ਆ ਇਹਨੇ ਨਾ ਇਹਨਾਂ ਦਾ ਹੌਸਲਾ ਬਲੰਦ ਹੋ ਜਾਂਦਾ ਆਪਾਂ ਹੌਸਲਾ ਵੀ ਦਵਾਂਗੇ ਇਹਦੇ ਨਾਲ ਬੰਦੇ ਦਾ ਦਿਲ ਭੱਜ ਜਾਂਦਾ ਵੀ ਯਾਰ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ ਕੋਈ ਸਾਡੀ ਬਾਹ ਫੜੂਗਾ ਕੋਈ ਸਾਡੀ ਮਦਦ ਕਰੂਗਾ ਚਲੋ ਭਾਵੇਂ ਥੋੜੀ ਵੀ ਮਦਦ ਹੋ ਜੇ ਬੰਦੇ ਨੂੰ ਇਹ ਤੇ ਆਸ ਹੋ ਜਾਂਦੀ ਨਾ ਕੋਈ ਸਾਡੇ ਪਿੱਛੇ ਆਉਂਦਾ ਪਿਆ ਵਾ ਕੋਈ ਵਾਕਈ ਸਾਡੇ ਪਿੱਛੇ ਆ ਕੇ ਸਾਡਾ ਹਾਲਚਾਲ ਪੁੱਛਦਾ ਪਿਆ ਤੇ ਜੇ ਕੋਈ ਆਵੇ ਨਾ ਹੁਣ ਅੱਜ ਲਗਭਗ 32 33 ਦਿਨ ਹੋ ਗਿਆ ਹਾੜ ਆਇਆ ਨੂੰ ਅਜੇ ਵੀ ਪਾਣੀ ਚੱਲਦਾ ਪਿਆ ਪਿੱਛੇ ਪਾਣੀ ਚੱਲਦਾ ਪਿਆ ਦਰਿਆ ਦੇ ਵਿੱਚ ਤੇ ਜੇ ਹੁਣ ਜਿਵੇਂ ਕਈ ਲੀਡਰ ਆਈ ਪੰਜੀਆਂ ਦਿਨਾਂ ਬਾਅਦ ਆ ਤੀਆਂ ਦਿਨਾਂ ਬਾਅਦ ਆ ਤੇ ਉਹਨੇ ਦਿਨ ਇਹਨਾਂ ਨੇ ਪਸ਼ੂਆਂ ਨੂੰ ਕੀ ਪਾਉਣਾ ਸੀ ਇਹਨਾਂ ਆਪ ਕੀ ਖਾਣਾ ਸੀ ਇਹ ਕਿੱਧਰ ਨੂੰ ਜਾਂਦੇ ਜੇ ਆਏ ਆ ਕੋਈ ਨਾ ਕੋਈ ਬਾਹ ਫੜੀ ਆ ਜੇ ਕੋਈ ਵੀ ਭੈਣ ਭਰਾ ਆ ਕੇ ਇਹਨਾਂ ਨੂੰ ਮਿਲਿਆ ਵਾ ਕੁਝ ਦਿੱਤਾ ਆ ਇਹ ਭਰਾ ਆਪਦੀ ਜ਼ਿੰਦਗੀ ਜਿਉਂਦੇ ਪਏ ਆ ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਐ ਨਹੀਂ ਹੁਣ ਮੈਨੂੰ ਦਿਓ ਇਜਾਜ਼ਤ ਧੰਨਵਾਦ